ਵਿੱਚ ਨੂੰ ਕਈ ਵਾਰ ਅਸੀਂ ਐਦਾਂ ਦੀਆਂ ਵੀਡੀਓਜ਼ ਦੇਖੀਆਂ ਜਿਵੇਂ ਤੁਹਾਨੂੰ ਪੱਤਰਕਾਰ ਸਵਾਲ ਕਰ ਰਹੇ, ਉਹਨੂੰ ਉਲਟਾ ਜਵਾਬ ਕਰ ਦਿੰਦੇ ਹੋ। ਤੁਹਾਡੇ ਗੀਤਾਂ ਦੇ ਵੀ ਕਈ ਵਾਰ ਬੋਲ ਹੋਏ ਨੇ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਇਹ ਸਿਰਫ ਗਾਇਕੀ ਤੱਕ ਸੀਮਿਤ ਰਹਿਣਾ ਚਾਹੀਦਾ? ਲੋਕਾਂ ਦੇ ਵਿੱਚ ਮੈਂ ਤੁਹਾਡੇ ਮੂੰਹੋਂ ਅੱਜ ਤੱਕ ਜ਼ਿੰਦਗੀ 'ਚ ਸੁਣਿਆ ਨਹੀਂ ਕੁਝ ਵੀ ਨੈਗੇਟਿਵ, ਪਰ ਲੋਕਾਂ ਦੇ ਵਿੱਚ ਇੰਨੀ ਨੈਗੇਟਿਵਿਟੀ ਕਮੈਂਟਾਂ ਦੇ ਰਾਹੀਂ ਕਿਉਂ ਆ?
ਉਹਨਾਂ ਨੂੰ ਗੱਪਾਂ ਫੜਾਂ ਚੱਕ ਦੂੰ ਧਰ ਦੂੰ ਉਹਨਾਂ ਨੂੰ ਲੱਗਦਾ ਹੁੰਦਾ, ਪਰ ਜਦੋਂ ਡਾਂਗ ਵਰਦੀ ਹੈ, ਉਹ ਉਹ ਜਿਹੜੀ ਕਮੀ ਹੋ ਗਈ ਉਹ ਉਹ ਸ਼ਾਇਦ ਮੋਬਾਈਲ ਕਰਕੇ ਹੈ।
ਵਾਹ। ਹੂੰ
ਇਹਦੀ ਫ੍ਰੀਕੁਐਂਸੀ ਬਹੁਤ ਸਟਰੋਂਗ ਹੈ। ਇਹ ਤੁਹਾਨੂੰ ਮਤਲਬ ਇੰਨਾ ਇਹਦੇ 'ਚ ਤੁਹਾਨੂੰ ਆਨੰਦ ਮਿਲਣ ਲੱਗ ਗਿਆ ਤੁਹਾਡੀਆਂ ਅੱਖਾਂ ਨੂੰ, ਤੁਹਾਨੂੰ ਖੱਬੇ ਸੱਜੇ ਪਤਾ ਹੀ ਨਹੀਂ।
ਹੂੰ
ਇਸੇ ਕਰਕੇ ਸ਼ਾਇਦ ਹਰ ਬੰਦਾ ਨੂੰ ਲੱਗਦਾ ਕਿ ਮੇਰੇ ਤੋਂ ਦੁਨੀਆ ਸ਼ੁਰੂ ਹੋ ਗਈ ਤੇ ਮੇਰੇ ਤੇ ਹੀ ਖਤਮ ਹੋ ਜਾਣੀ, ਵੀ ਇੱਥੋਂ ਸੂਰਜ ਚੜ੍ਹ ਗਿਆ ਇੱਥੇ ਛਿਪਦਾ।
ਹੂੰ ਤੁਹਾਡੀ ਇੱਕ ਵੀਡੀਓ ਮੈਂ ਉਹ ਵੀ ਬਹੁਤ ਸੋਹਣੀ ਦੇਖੀ ਵੀ ਹਰ ਇੱਕ ਘਰ 'ਚ ਇੱਕ ਬੰਦੇ ਨੂੰ ਬਾਹਰ ਜਾਣਾ ਚਾਹੀਦਾ।
ਹਾਂ, ਜਾਣਾ ਚਾਹੀਦਾ।
ਤੁਸੀਂ ਕਿਹਾ ਵੀ ਆਪਣੇ ਇੱਥੇ ਨਾ, ਅਸੀਂ ਬਾਹਰ ਵੀ ਦੇਖਿਆ, ਆਪਣੇ ਬੰਦੇ ਆਪਣੇ ਬੰਦੇ ਲੱਤਾਂ ਖਿੱਚਦੇ ਆ, ਹੋਰ ਕਮਿਊਨਿਟੀਆਂ ਸਾਥ ਦਿੰਦੀਆਂ ਨੇ ਜੀ।
ਹਾਂ, ਇਹ
ਇਹ ਤੁਹਾਨੂੰ ਬਹੁਤ ਲੋਕ ਸੁਣਦੇ ਜੀ।
ਉਹਦੀ ਵਜ੍ਹਾ ਈਗੋ ਹੈ, ਈਗੋ ਹੈ, ਮਤਲਬ ਬੇਵਜ੍ਹਾ ਈਗੋ ਹੈ।
ਪੋਡਕਾਸਟ ਬਾਰੇ ਕੀ ਕੁਝ ਕਹਿਣਾ ਚਾਹੁੰਦੇ ਹੋ? ਪੋਡਕਾਸਟ ਜਿਹੜਾ ਸਿਸਟਮ ਚੱਲਿਆ ਹੁਣ ਥੋੜ੍ਹਾ ਜਿਹਾ, ਚਾਹੇ ਆਪਾਂ ਵੀ ਅੱਜ ਗੱਲਬਾਤ ਕਰ ਰਹੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਬੈਠੇ ਨੇ ਤਜਿੰਦਰ ਸਿੰਘ ਮਾਨ। ਕੋਈ ਇਹਨਾਂ ਨੂੰ ਕਹਿੰਦਾ ਬੱਬੂ ਮਾਨ, ਕੋਈ ਕਹਿੰਦਾ ਬੱਬੂ ਸਿੰਘ ਮਾਨ, ਤੇ ਇਹਨਾਂ ਦਾ ਨਾਮ ਆ ਤਜਿੰਦਰ ਸਿੰਘ ਮਾਨ, ਪਿੰਡ ਖੰਡ, ਸਾਰੇ ਲੋਕਾਂ ਨੂੰ ਦੁਨੀਆ ਨੂੰ ਪਤਾ ਹੈ ਨਾ। ਪਿਛਲੇ ਤਕਰੀਬਨ ਦਸ ਪੰਦਰਾਂ ਦਿਨ ਤੋਂ ਕੈਨੇਡਾ ਦੇ ਵਿੱਚ ਆਏ ਹੋਏ ਨੇ। ਇਹਨਾਂ ਦਾ ਸ਼ੋਅ ਆ ਰਿਹਾ ਟੋਰਾਂਟੋ, ਸਾਰੇ ਦੁਨੀਆ ਨੂੰ ਉਹ ਵੀ ਪਤਾ ਹੈ। ਤੇ ਅੱਜ ਸਾਡੇ ਨਾਲ ਸਾਨੂੰ ਪੰਜ ਸੱਤ ਮਿੰਟ ਮਿਲੇ ਆ ਬਾਈ ਉਹਨਾਂ ਨਾਲ ਗੱਲਬਾਤ ਕਰਨ ਨੂੰ। ਵੀਰ ਜੀ ਕਿਵੇਂ ਹੋ? ਸਵੇਰ ਦੇ ਕਿੰਨੇ ਵਜੇ ਉੱਠੇ ਹੋਏ ਹੋ?
ਸਾਜਰੀ ਉੱਠ ਖੜੇ ਸੀ।
ਮਿਹਨਤ ਤਾਂ ਪੂਰੇ ਜ਼ੋਰ।
ਇੱਥੇ ਦਿਨ ਵੈਸੇ ਹੀ ਵੱਡਾ ਔਰ ਰਾਤ ਬਹੁਤ ਲੇਟ ਹੁੰਦੀ ਹੈ ਤੁਹਾਡੇ।
ਅੱਛਾ ਜੀ। ਹਾਂਜੀ ਹਾਂ
ਦਿਨ ਰਾਤ ਦਾ ਆਪਣੇ ਮੁਲਕ 'ਚ ਪਤਾ ਲੱਗ ਜਾਂਦਾ ਵੀ ਇਹ ਦਿਨ ਹੈ ਕਿ ਰਾਤ।
ਹਾਂ, ਉਰੇ ਨੌ ਕੁ ਵਜੇ ਤੱਕ ਤਕਰੀਬਨ ਦਿਨ ਖੜਾ ਰਹਿੰਦਾ।
ਹਾਂ, ਨੌ ਵਜੇ ਤੱਕ। ਅਸੀਂ ਛੇ ਕੁ ਵਜੇ ਦੇ ਉੱਠੇ ਹਾਂ।
ਕਿਵੇਂ ਦਾ ਮਾਹੌਲ ਲੱਗਿਆ?
ਹਾਂਜੀ,
ਛੇ ਵਜੇ ਉੱਠੇ ਹੋਏ ਹੋ, ਤੇ ਕਿਵੇਂ ਦਾ ਮਾਹੌਲ ਲੱਗਿਆ ਫਿਰ brampton ਦਾ?
ਆਨੰਦ ਹੈ, ਆਨੰਦ ਹੈ,
ਹੂੰ ਪਿਆਰ ਬਹੁਤ ਕਰ ਰਹੀ ਦੁਨੀਆ ਨਾ।
ਮਹਾਰਾਜ ਦੀ ਕਿਰਪਾ।
ਮੁੰਡਿਆਂ ਨੇ ਕਹਿੰਦੇ ਰੈਲੀ ਵੀ ਕੱਢੀ ਆ ਜੀਪ ਦੀ, ਹੈ ਨਾ, ਸੋਹਣੀਆਂ।
ਹਾਂ, ਅੱਜ ਕੱਢੀ ਆਏ ਸੀ, ਹੁਣੇ ਮਿਲ ਕੇ ਗਏ
ਠੀਕ ਹੈ ਜੀ। ਤੇ ਤੁਹਾਨੂੰ ਜ਼ਿਆਦਾਤਰ ਬੱਬੂ ਮਾਨ ਦੇ ਨਾਮ ਤੇ ਜਾਣਦੇ ਆ ਦੁਨੀਆ, ਹੈ ਨਾ? ਜਿਵੇਂ ਮੈਂ ਬੋਲਿਆ ਤੇਜਿੰਦਰ ਸਿੰਘ ਮਾਨ, ਉਹ ਨਾਮ ਜ਼ਿਆਦਾ ਕਿਉਂ ਨਹੀਂ ਉੱਠਿਆ?
ਜੀ। ਅਸਲ 'ਚ ਪੰਜਾਬ 'ਚ ਵੈਸੇ ਹੀ ਰਿਵਾਜ ਹੈ ਛੋਟੇ ਨਾਂ ਦਾ, ਹਰ ਪਰਿਵਾਰ 'ਚ ਨਾਂ ਹੁੰਦਾ ਹੀ ਹੈ।
ਛੋਟੇ ਨਾਮ ਦਾ। ਹੂੰ ਸਹੀ ਹੈ ਜੀ।
ਫਿਰ ਸਕੂਲ 'ਚ ਵੀ ਉਹੀ ਹੁੰਦਾ, ਫਿਰ ਉੱਦਾਂ ਹੀ ਚੱਲ ਜਾਂਦਾ। ਫਿਰ
ਜੀ। ਤੇ ਆਪਣੇ ਸ਼ੋਅ ਬਾਰੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਫਤਿਹ ਮੋਰਚਾ, ਕਿਰਪਾ ਬਾਬਾ ਜੀ ਦੀ।
ਠੀਕ ਹੈ ਜੀ।
ਸਾਡੇ ਵਾਲਿਆਂ ਨੇ ਆ ਜਾਣਾ, ਤੁਸੀਂ ਆਪਣੇ ਵਾਲਿਆਂ ਨੂੰ ਕਹਿ ਦਿਓ।
ਹੂੰ ਮਾਨ ਸਾਹਿਬ, ਇੱਕ ਚੰਗੀ ਗਾਇਕੀ ਕੀ ਹੁੰਦੀ ਆ?
ਦੇਖੋ, ਗਾਇਕੀ ਨੂੰ ਸਮਝਣ ਦੀ ਲੋੜ ਹੈ।
ਹੂੰ
ਸੰਗੀਤ ਅਸਲ 'ਚ ਸੁਣਨ ਦੀ ਚੀਜ਼ ਹੈ, ਉਹਦੇ ਲਈ ਕੰਨ ਰਸ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ। ਜੀ।
ਬਹੁਤ ਜਿਹੜੇ ਬੱਚਿਆਂ ਦੇ ਮਾਂ-ਬਾਪ ਨੇ ਅੱਛਾ ਸੰਗੀਤ ਸੁਣਿਆ ਹੁੰਦਾ, ਲੈਅਬੱਧ ਹੋਵੇ, ਲੈਅਕਾਰੀ ਹੋਵੇ, ਸੁਰ 'ਚ ਹੋਵੇ, ਆਵਾਜ਼ ਸਾਦੀ ਵੀ ਹੋਵੇ,
ਜੀ। ਜੀ।
ਪਰ ਜਦੋਂ ਤੋਂ ਆਹ ਸਮਾਜਿਕ ਮੀਡੀਆ ਆਇਆ ਫਿਰ ਇਹ ਦੇਖਣ ਦੀ ਚੀਜ਼ ਬਣ ਗਈ।
ਹੂੰ। ਠੀਕ ਹੈ ਜੀ।
ਅਤੇ ਜਦੋਂ ਅਸੀਂ ਕਿਸੇ ਗੀਤ ਨੂੰ ਦੇਖਦੇ ਹਾਂ ਨਾ, ਅਸੀਂ ਇਹ ਜੱਜ ਨਹੀਂ ਕਰ ਪਾਉਂਦੇ ਵੀ ਇਹ ਸੁਣਨ ਲਾਇਕ ਹੈ ਕੰਨਾਂ ਦੇ ਕਿ ਨਹੀਂ।
ਠੀਕ ਹੈ ਜੀ।
ਸਿਰਫ ਅਸੀਂ ਆਪਦੇ ਅੱਖਾਂ ਨਾਲ ਉਹਦਾ ਚਿੱਤਰਨ ਜਿਹੜਾ ਉਹਦਾ ਦੇਖ ਕੇ ਅਸੀਂ ਆਪਦੇ ਖਿਆਲ 'ਚ ਪਾਉਂਦੇ ਹਾਂ, ਜਦ ਕਿ ਜਾਣਾ ਆਵਾਜ਼ ਦੇ ਜ਼ਰੀਏ ਚਾਹੀਦਾ।
ਹੂੰ। ਜੀ। ਜੀ।
ਸੋ ਜੇ ਤੁਸੀਂ ਮੰਤਰ ਮੁਗਧ ਹੋਣਾ ਕਿਸੇ ਵੀ ਤਰ੍ਹਾਂ ਦਾ, ਇਹ ਤੁਹਾਡੀ ਆਪਣੀ ਨਿੱਜੀ ਰਾਏ ਹੋ ਸਕਦੀ ਹੈ ਬਈ ਤੁਸੀਂ ਕਿਸ ਤਰ੍ਹਾਂ ਦਾ ਸੁਣਨਾ।
ਜੀ। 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 ਠੀਕ ਹੈ ਜੀ।
ਬੜਾ ਛੋਟਾ ਜਿਹਾ ਫਰਕ ਹੈ। ਤੁਸੀਂ ਜਦੋਂ ਸਵੇਰੇ ਉੱਠਦੇ ਹੋ, ਗੁਰਬਾਣੀ ਲਾਉਂਦੇ ਹੋ, ਤੁਹਾਡੀਆਂ ਅੱਖਾਂ ਬੰਦ ਹੋ ਜਾਂਦੀਆਂ, ਉਹਦੇ 'ਚ ਦੋ ਹੀ ਸਾਜ਼ ਹੁੰਦੇ ਆ, ਇੱਕ ਹਾਰਮੋਨੀਅਮ, ਇੱਕ ਤਬਲਾ, ਉਹ ਮੰਤਰ ਮੁਗਧ ਕਰ ਦਿੰਦੀ ਹੈ।
ਜੀ। ਬਿਲਕੁਲ। ਹੂੰ। ਜੀ।
ਤਾਂ ਮੈਨੂੰ ਲੱਗਦਾ ਸੰਗੀਤ ਸੁਣਨ ਦੀ ਚੀਜ਼ ਹੈ, ਅਤੇ ਇਸ ਕਰਕੇ ਕਈ ਵਾਰੀ ਕੁਛ ਇਸ ਤਰ੍ਹਾਂ ਦੇ ਗਾਣੇ ਵੀ ਚੱਲ ਜਾਂਦੇ ਆ ਜਿਹੜੇ ਮਤਲਬ ਸਮਝ ਤੋਂ ਬਾਹਰ ਵੀ ਹੁੰਦੇ, ਕਿਉਂਕਿ ਉਹ ਦੇਖ ਕੇ ਚੱਲ ਜਾਂਦੇ, ਵੀਡੀਓ ਉੱਦਾਂ ਦੇ ਬਣ ਜਾਂਦੇ।
ਬਿਲਕੁਲ, ਦੇਖ ਕੇ ਨਾ। ਜੀ। ਤੁਸੀਂ ਮਫਰਲ ਬਹੁਤ ਪਾ ਕੇ ਰੱਖਦੇ ਹੋ ਜੀ, ਇਹਦਾ ਕੋਈ ਰਾਜ ਜਾਂ ਵੈਸੇ?
ਇਹ ਸਾਡੇ ਬਾਪੂ ਜੀ ਪਾਉਂਦੇ ਹੁੰਦੇ, ਪਿਤਾ ਜੀ, ਉਹ ਹਾਂ, ਉਹਨਾਂ ਦਾ ਸ਼ੌਕ ਹੁੰਦਾ ਸੀ ਮਫਲਰ।
ਅੱਛਾ ਅੱਛਾ, ਡੈਡੀ ਜੀ ਪਾਉਂਦੇ ਹੈ? ਉਹ ਤਾਂ ਪਰਨਾ ਪਾਉਂਦੇ ਹੋਣਗੇ ਫਿਰ?
ਅਤੇ ਪਰਨਾ ਤਾਂ ਪਿੰਡ 'ਚ ਹੁੰਦਾ ਜਦੋਂ ਬੰਦਾ ਤਿਆਰ ਹੋ ਕੇ ਸ਼ਹਿਰ ਨਿਕਲਦੇ ਆ।
ਅੱਛਾ, ਵੀ ਕੁੜਤੇ ਪਜਾਮੇ ਨਾਲ ਹੈ।
ਹਾਂ ਹਾਂ, ਕੁੜਤਾ ਪਜਾਮਾ, ਪੈਂਟ ਕੋਟ,
ਅੱਛਾ, ਠੀਕ ਹੈ ਜੀ। ਅੱਛਾ, ਉਹਦੇ ਨਾਲ ਮਫਰਲ ਮਤਲਬ ਪਾਉਣਾ ਹੀ ਆ ਉਹਨਾਂ ਨੇ।
ਉਹਨਾਂ ਦੀ ਪੱਕੀ ਹੈਬਿਟ ਸੀ। ਹਾਂ
ਕਿਆ ਬਾਤ ਆ ਵੀਰੇ। ਤੇ ਵੀਰੇ ਮੈਨੂੰ ਇੱਕ ਗੱਲ ਦੱਸਿਓ, ਜਿਵੇਂ ਹੁਣ ਮੈਂ ਤੁਹਾਨੂੰ ਛੋਟੇ ਹੁੰਦੇ ਤੋਂ ਜਾਣਦਾ, ਤੁਸੀਂ ਸਮਰਾਲੇ ਬਹੁਤ ਸਾਰੇ ਸ਼ੋਅ ਲਾਉਂਦੇ ਸੀਗੇ, ਸਮਰਾਲੇ ਤੋਂ ਤੁਸੀਂ ਕਾਫੀ ਸ਼ੁਰੂਆਤ ਕੀਤੀ ਹੈ ਨਾ ਆਪਣੀ, ਹੈ ਨਾ?
ਹਾਂ ਹਾਂ।
ਤੇ ਇੱਕ ਦੌਰ ਆਇਆ ਤੁਸੀਂ ਬਹੁਤ ਜ਼ਿਆਦਾ ਤਰੱਕੀਆਂ ਹਾਸਲ ਕੀਤੀਆਂ, ਪਹਿਲਾਂ ਬਹੁਤ ਮਿਹਨਤ ਕੀਤੀ ਆ, ਮੈਨੂੰ ਪਤਾ ਤੁਹਾਡੇ ਬਾਰੇ, ਹੈ ਨਾ? ਮੇਰੇ ਮਾਮਾ ਜੀ ਹੁਣ ਤੁਹਾਡਾ ਕਾਫੀ ਫੈਨ ਸੀਗੇ, ਹੈ ਨਾ? ਤੇ ਤੁਸੀਂ ਬਹੁਤ ਮਿਹਨਤ ਕੀਤੀ, ਦੌਰ ਤੁਹਾਡਾ ਬਹੁਤ ਸੋਹਣਾ ਆਇਆ। ਵਿੱਚ ਨੂੰ ਕਈ ਵਾਰ ਅਸੀਂ ਇੱਦਾਂ ਦੀਆਂ ਵੀਡੀਓਜ਼ ਦੇਖੀਆਂ ਜਿਵੇਂ ਤੁਹਾਨੂੰ ਪੱਤਰਕਾਰ ਜਵਾਬ ਸਵਾਲ ਕਰ ਰਿਹਾ, ਤੁਸੀਂ ਉਹਨਾਂ ਨੂੰ ਉਲਟਾ ਜਵਾਬ ਕਰ ਦਿੰਦੇ ਹੋ। ਪਰ ਹੁਣ ਮੈਂ ਪਿਛਲੇ ਤਕਰੀਬਨ ਛੇ ਕੁ ਮਹੀਨੇ ਤੋਂ ਤੁਹਾਡੇ 'ਚ ਬਦਲਾਅ ਬਹੁਤ ਦੇਖਿਆ ਜੀ। ਹੁਣ ਤੁਸੀਂ ਪੰਜਾਬ ਇੱਥੇ ਵੀ ਆਏ ਹੋ, ਤੁਸੀਂ ਬਹੁਤ ਸਾਰੇ ਨਵੇਂ ਮੁੰਡਿਆਂ ਨਾਲ ਪੋਡਕਾਸਟ ਕਰਕੇ ਆਏ ਹੋ।
ਨਹੀਂ ਨਹੀਂ, ਇਹ ਮੈਂ ਕਿਹਾ ਹੀ ਸੀ, ਮੈਂ ਸਟੇਟਮੈਂਟ ਦਿੱਤੀ ਸੀ ਅਸਲ 'ਚ।
ਠੀਕ ਹੈ ਜੀ।
ਜਦੋਂ ਅਸੀਂ ਸੁੱਚਾ ਸੂਰਮਾ ਫਿਲਮ ਬਣਾਈ ਸੀ ਨਾ,
ਜੀ ਹਾਂ ਹਾਂ, ਉਹ ਅਸੀਂ ਇੱਥੇ ਕਾਫੀ ਜਣੀ ਕੀਤੀ ਆ।
ਉਹਦੀਆਂ ਅਸੀਂ ਕਾਨਫਰੰਸਿੰਗ ਕਰੀਆਂ ਸੀ ਜ਼ਿਆਦਾ, ਅਤੇ ਉਹ ਜਿਹੜੇ ਨਵੇਂ ਉਮਰ ਦੇ ਬਲੌਗਰ ਸੀ ਮੁੰਡੇ, ਤਾਂ ਉਹਨਾਂ ਦਾ ਇਹ ਸ਼ਿਕਵਾ ਸੀ।
ਠੀਕ ਹੈ ਜੀ। ਹੂੰ। ਓਕੇ।
ਕੁਛ ਕੁ ਬੰਦੇ ਇੱਦਾਂ ਸੀ, ਉਹ ਕਹਿੰਦੇ ਸੀ ਵੀ ਤੁਸੀਂ ਚੰਗੇ ਅਖਬਾਰਾਂ ਦੀ ਕਾਨਫਰੰਸ ਕਰ ਜਾਂਦੇ ਹੋ,
ਅੱਛਾ ਜੀ।
ਜਿਹੜੇ ਚੈਨਲਾਂ ਤੋਂ ਸਾਨੂੰ ਨਿੱਜੀ ਅਸੀਂ ਬਣਾਇਆ ਉਹਨਾਂ ਤੋਂ ਇਨਕਮ ਹੁੰਦੀ ਹੈ, ਬਈ ਸਾਡੇ ਨਾਲ ਕਈ ਵਾਰੀ ਆਰਟਿਸਟ ਕਰਦੇ ਨਹੀਂ ਇੰਟਰਵਿਊ।
ਓਕੇ।
ਤਾਂ ਮੈਂ ਉਦੋਂ ਇਹ ਕਿਹਾ ਸੀ ਕਿ ਜਿਹੜਾ ਵੀ ਉੱਦਮੀ ਨੌਜਵਾਨ ਹੈ, ਚੰਗਾ ਪੱਤਰਕਾਰੀ ਕਰਨੀ ਚਾਹੁੰਦਾ, ਹਾਲਾਂਕਿ ਚਲੋ ਬਹੁਤਿਆਂ ਨੇ ਜਰਨਲਿਜ਼ਮ ਨਹੀਂ ਕਰੀ ਹੁੰਦੀ, ਉਹਨਾਂ ਨੂੰ ਉਸ ਤਰ੍ਹਾਂ ਦੀ ਸਵਾਲ ਨਹੀਂ ਵੀ ਕਰਨਾ, ਬਟ ਜਿਹਦੀ ਰੋਜ਼ੀ ਰੋਟੀ ਚੱਲਦੀ ਹੈ, ਕੋਈ ਵੀ ਸੱਜਣ ਮੇਰੇ ਕੋਲ ਆ ਜਾਵੇ, ਮੈਂ ਉਹਦੀ ਇੰਟਰਵਿਊ ਕਰੂੰਗਾ।
ਜੀ ਬਿਲਕੁਲ। ਠੀਕ ਹੈ ਜੀ। ਜੀ। ਹਾਂ ਬਿਲਕੁਲ ਬਿਲਕੁਲ ਹਾਂ। ਹਾਂ ਬਿਲਕੁਲ ਸੱਚੀ ਗੱਲ।
ਇਸ ਕਰਕੇ ਫਿਰ ਪਿਛਲੀ ਫਿਲਮ 'ਚ ਕਰੀ ਸੀ।
ਕਿਆ ਬਾਤ ਹੈ। ਹਾਂ, ਬਹੁਤ ਸਾਰੀ ਕੀਤੀ ਤੁਸੀਂ, ਚੰਗੀਆਂ ਲੱਗੀਆਂ ਸੁਣੀਆਂ, ਹੈ ਨਾ? ਅਤੇ ਪੋਡਕਾਸਟ ਬਾਰੇ ਕੀ ਕੁਛ ਕਹਿਣਾ ਚਾਹੁੰਦੇ ਹੋ? ਪੋਡਕਾਸਟ ਜਿਹੜਾ ਸਿਸਟਮ ਚੱਲਿਆ ਹੁਣ ਥੋੜ੍ਹਾ ਜਿਹਾ, ਚਾਹੇ ਆਪਾਂ ਵੀ ਅੱਜ ਗੱਲਬਾਤ ਕਰ ਰਹੇ ਹਾਂ।
ਇਹ ਮੇਰਾ ਖਿਆਲ ਪੰਜਾਬ 'ਚ ਜਿਹੜਾ ਪੰਜਾਬੀਆਂ 'ਚ ਪਹਿਲੀ ਵਾਰੀ ਪੋਡਕਾਸਟ ਦਾ ਸਿਸਟਮ ਵਾਰਸ ਉਹਨਾਂ ਦੇ ਭਰਾ ਨੇ, ਸੰਗਤਾਰ ਉਹਨਾਂ ਨੇ ਸ਼ਾਇਦ ਸ਼ੁਰੂ ਕੀਤਾ ਸੀ ਪੋਡਕਾਸਟ।
ਓਕੇ।
ਡਿਪੈਂਡ ਕਰਦਾ, ਦੇਖੋ ਜੇ ਤੁਹਾਡੇ ਪੋਡਕਾਸਟ ਤੁਸੀਂ ਅਕਲ ਦੀਆਂ ਗੱਲਾਂ ਕਰਦੇ ਹੋ, ਲਿਆਕਤ ਦੀਆਂ ਗੱਲਾਂ ਕਰਦੇ ਹੋ, ਜਾਂ ਤੁਸੀਂ ਜਿਹਦੇ ਨਾਲ ਗੱਲ ਕਰਦੇ ਹੋ ਤੁਸੀਂ ਉਹਦੇ ਬਾਰੇ ਪੜ੍ਹਿਆ ਹੁੰਦਾ, ਫਿਰ ਤਾਂ ਉਹ ਇੱਕ ਸੁਹਿਰਦ ਇੰਟਰਵਿਊ ਹੁੰਦੀ ਹੈ।
ਹੂੰ ਜੀ। ਹੂੰ ਠੀਕ ਹੈ ਜੀ।
ਜੇ ਤੁਸੀਂ ਟਾਈਪਡ ਕਰਨੀ ਹੈ, ਮਤਲਬ ਵੀ ਇੱਕ ਫਾਰਮੈਟ ਬਣਾਇਆ ਹੁੰਦਾ ਵੀ ਹੁਣ ਰੈਪਿਡ ਫਾਇਰ ਹੋਊਗਾ, ਹੁਣ ਤੁਸੀਂ ਕੀ ਖਾਂਦੇ ਹੋ।
ਹਾਂ, ਠੀਕ ਹੈ ਜੀ।
ਉਹ ਜਦੋਂ ਅਸੀਂ ਦਿੱਲੀ ਗਏ ਸੀ ਉਹਦੇ ਉੱਥੇ ਵੀ ਇਹ ਸਵਾਲ ਪੁੱਛਦੇ ਹੁੰਦੇ ਸੀ।
ਅੱਛਾ ਜੀ।
ਤੇ ਮੈਂ ਕਿ ਦਿੱਲੀ ਜਦੋਂ ਅਸੀਂ ਆ ਕਾਨਫਰੰਸ ਕਰਦੇ ਸੀ ਨਾ ਆ ਫਿਲਮ ਦੀਆਂ,
ਦਿੱਲੀ ਕਿੱਥੇ? ਓਕੇ, ਠੀਕ ਹੈ। ਅੱਛਾ, ਠੀਕ ਹੈ ਜੀ।
ਉੱਥੇ ਵੀ ਕਈ ਵਾਰੀ ਇਸ ਤਰ੍ਹਾਂ ਦੇ ਸਵਾਲ ਵੀ ਤੁਸੀਂ ਸਮੋਸਾ ਖਾਂਦੇ ਹੋ ਕਿ ਟਿੱਕੀ ਖਾਂਦੇ ਹੋ।
ਠੀਕ ਹੈ।
ਅਤੇ ਮੈਂ ਕਿਹਾ ਇਹ ਤਾਂ ਬੰਦੇ ਦਾ ਵਕਤ ਦੀ ਗੱਲ ਹੈ, ਜਿਹੜੀ ਚੀਜ਼ ਲੋਟ ਲੱਗ ਗਈ ਖਾ ਲਈ।
ਜਿਹੜੀ ਚੀਜ਼ ਮਿਲ ਗਈ, ਵਾਹ, ਸਹੀ ਹੈ ਜੀ,
ਤੋ ਮਤਲਬ ਇੱਦਾਂ ਦੀਆਂ ਚੀਜ਼ਾਂ ਤੋਂ ਮੈਂ ਤਾਂ ਸੰਕੋਚ ਕਰਦਾ ਅਤੇ ਮੈਂ ਬਹੁਤੀ ਵਾਰੀ ਉਹਨਾਂ ਨੂੰ ਕਹਿ ਵੀ ਦਿੰਦਾ ਵੀ ਯਾਰ ਇਹ ਤਾਂ ਨਾ ਪੁੱਛਿਆ ਕਰੋ।
ਸਹੀ ਹੈ ਜੀ, ਸਹੀ ਗੱਲ ਹੈ ਜੀ। ਹੁਣ ਤੁਸੀਂ ਰੋਟੀ ਖਾ ਕੇ ਪ੍ਰਸ਼ਾਦਾ ਛਕ ਕੇ ਹਟੇ ਆ ਵੈਸੇ ਉਹ?
ਹਾਂ, ਹੁਣ ਅਸੀਂ ਪਹਿਲਾ ਫੁਲਕਾ ਹੈ ਸਵੇਰ ਦਾ, ਸਵੇਰ ਦਾ ਚਾਹ 'ਤੇ ਚੱਲਦਾ ਕੰਮ।
ਅੱਛਾ ਜੀ, ਕਿਆ ਬਾਤ ਹੈ।
ਹਾਂ
ਤੇ ਇੱਕ ਮਾਨ ਸਾਹਿਬ, ਮੈਂ ਵੀਰੇ ਉਹਨਾਂ ਦੀ ਗੱਲਬਾਤ ਕੀਤੀ ਸੀਗੀ, ਕਰਨ ਵੀਰੇ ਉਹਨਾਂ ਨਾਲ। ਅਸੀਂ ਤੁਹਾਡੀਆਂ ਵੀਡੀਓ ਇੱਕ ਆਪਾਂ ਪ੍ਰੈਸ ਕਾਨਫਰੰਸ ਵੀ ਕੀਤੀ ਜੀ, ਮੈਂ ਤੁਹਾਨੂੰ ਪੁੱਛਿਆ ਸੀ ਆਪਾਂ ਲਾਈਵ ਹੋ ਕੇ ਵੀ ਕਿਸਾਨੀ ਦਾ ਹਾਲ, ਹੈ ਨਾ।
ਜੀ ਜੀ,
ਮੈਂ ਉੱਧਰ ਵੀ ਸਵਾਲ ਕੀਤਾ ਸੀਗਾ ਵੀ ਤੁਸੀਂ ਵੀ ਕਿਸਾਨੀ ਬਾਰੇ ਬਹੁਤ ਗਾਇਆ ਸੁਣਿਆ, ਤੁਸੀਂ ਆਪ ਵੀ ਖੇਤੀ ਕੀਤੀ ਆ, ਹੈ ਨਾ, ਆਪਾਂ ਜੁੜੇ ਹੋਏ ਆ, ਹੈ ਨਾ।
ਨਹੀਂ ਅੱਗੇ ਵੀ ਗਾਉਣਾ ਆ, ਤੁਹਾਡੇ ਸ਼ੋਅ 'ਤੇ ਵੀ ਸੁਣਾਉਣਾ ਮੈਂ।
ਕਿਆ ਬਾਤ ਹੈ। ਅਤੇ ਉਹ ਉਦੋਂ ਵੀ ਗੱਲ ਆਪਾਂ ਕੀਤੀ, ਚਲੋ ਕਿਸਾਨੀ ਦੀ, ਚਲੋ ਵਧੀਆ ਗੱਲ, ਬਹੁਤ ਸੋਹਣਾ ਲੱਗਦਾ ਮੈਨੂੰ। ਉਦੋਂ ਨਾ ਅਸੀਂ ਇੱਕ ਦੋ ਵੀਡੀਓ ਪਾਈਆਂ ਤੁਹਾਡੀਆਂ ਆਪਣੇ ਚੈਨਲ ਦੇ ਉੱਪਰ, ਲੋਕਾਂ ਦੇ ਵਿੱਚ ਮੈਂ ਤੁਹਾਡੇ ਮੂੰਹੋਂ ਅੱਜ ਤੱਕ ਜ਼ਿੰਦਗੀ 'ਚ ਸੁਣਿਆ ਨਹੀਂ ਕੁਛ ਵੀ ਨੈਗੇਟਿਵ, ਪਰ ਲੋਕਾਂ ਦੇ ਵਿੱਚ ਇੰਨੀ ਨੈਗੇਟਿਵਿਟੀ ਕਮੈਂਟਾਂ ਦੇ ਰਾਹੀਂ ਕਿਉਂ ਆ? ਇੱਕ ਗਾਇਕ ਨੂੰ ਇੱਕ ਗਾਇਕ ਕਿਉਂ ਨਹੀਂ ਸਮਝਦੇ?
ਉਹ ਤੁਸੀਂ ਉਹ ਦੇਖੋ, ਕਿਸੇ ਨੂੰ ਵੀ ਨਹੀਂ ਬਖਸ਼ਦਾ ਕੋਈ।
ਹੂੰ
ਦੇਖੋ ਜਿਹੜੀ ਇੰਟਰਨੈਟ ਦੀ ਇਹ ਉਹ ਜਿਹੜੇ ਕੀਬੋਰਡ ਸਟ੍ਰਾਈਕਰ ਆ ਨਾ ਜਿਹੜੇ, ਉਹ ਬਾਰਾਂ ਤੋਂ ਚੌਦਾਂ ਸਾਲ ਵਾਲੇ ਆ। ਤੁਸੀਂ ਨਿੱਜੀ ਜ਼ਿੰਦਗੀ ਜਦੋਂ ਕੋਈ ਵੀਡੀਓ ਦੇਖਦੇ ਹੋ, ਤੁਸੀਂ ਕਦੇ ਕੋਈ ਬਹੁਤਾ ਕਮੈਂਟ ਹੀ ਨਹੀਂ ਕਰਦੇ ਹੋਣੇ।
ਕਰਦੇ ਹੀ ਨਹੀਂ ਵੀਰੇ, ਅਸੀਂ ਆਹ ਬਣਾਈਏ ਤਾਂ ਵੀ।
ਕੋਈ ਬਹੁਤ ਅੱਛੀ ਚੀਜ਼ ਆ ਤੁਸੀਂ ਲਾਈਕ ਕਰ ਦੋਗੇ।
ਹਾਂ, ਰਾਈਟ, ਹਾਂਜੀ।
ਜਿਹੜੇ ਬਾਰਾਂ ਤੋਂ ਚੌਦਾਂ ਸਾਲ ਦੇ ਹੁੰਦੇ ਆ ਨਾ,
ਹੂੰ
ਉਹ ਅਜੇ ਬੱਚੇ ਹੁੰਦੇ ਆ, ਉਹਨਾਂ ਨੇ ਜ਼ਿੰਦਗੀ ਦੇਖੀ ਨਹੀਂ ਹੁੰਦੀ।
ਹਾਂ,
ਉਹਨਾਂ ਨੂੰ ਗੱਪਾਂ ਫੜਾਂ ਚੱਕ ਦੂੰ ਧਰ ਦੂੰ ਉਹਨਾਂ ਨੂੰ ਲੱਗਦਾ ਹੁੰਦਾ।
ਵਾਹ। ਹੂੰ
ਪਰ ਜਦੋਂ ਡਾਂਗ ਵਰਦੀ ਹੈ ਫਿਰ ਬਾਪੂ ਛੁਡਾ ਕੇ ਲਿਆਉਂਦਾ ਵੀ ਨਹੀਂ ਯਾਰ ਮੇਰੇ ਮੁੰਡੇ ਦੀ ਗਲਤੀ ਹੈ, ਛੱਡ ਦਿਉ।
ਹਾਂ, ਹੂੰ
ਇਸ ਕਰਕੇ ਉਹ ਬੱਚੇ ਹੁੰਦੇ ਆ, ਅਜੇ ਉਹਨਾਂ ਨੂੰ ਨਹੀਂ ਪਤਾ ਜ਼ਿੰਦਗੀ ਕੀ ਹੈ।
ਹੂੰ
ਸਿਆਣਾ ਬੰਦਾ ਛੇਤੀ ਲੜਦਾ ਹੀ ਨਹੀਂ, ਜੇ ਲੜਦਾ ਫਿਰ ਉਹ ਅਖੀਰ ਹੀ ਹੁੰਦੀ ਹੈ।
ਤੁਹਾਡੇ ਗੀਤਾਂ ਦੇ ਵੀ ਕਈ ਵਾਰ ਬੋਲ ਹੋਏ ਨੇ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਇਹ ਸਿਰਫ ਗਾਇਕੀ ਤੱਕ ਸੀਮਿਤ ਰਹਿਣਾ ਚਾਹੀਦਾ?
ਨਹੀਂ ਜੇ ਦੇਖੋ ਤੁਸੀਂ ਨੋਟ ਕਰੋ ਪਹਿਲਾਂ, ਉਹਦਾ ਇੱਕ ਵੀਡੀਓ ਅਸੀਂ ਬਣਾਇਆ ਸੀ ਉਦੋਂ,
ਠੀਕ ਹੈ। ਉਹ ਕਬਜ਼ੇ ਟਾਈਪ ਸੀਗਾ ਕੁਛ ਨਾ।
ਜਿਹੜਾ ਗੀਤ ਹੈ ਉਹ ਨਾ ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ। ਉਹ ਮੈਂ ਇਹ ਤਾਂ ਨਹੀਂ ਕਿਹਾ ਵੀ ਮੈਨੂੰ ਵੀ ਇਕੱਲੇ ਨੂੰ ਹੀ ਸ਼ੌਕ ਹੈ।
ਹਾਂ ਹਾਂ,
ਮੈਂ ਤੁਹਾਨੂੰ ਮੇਰੇ ਬਹੁਤੇ ਗੀਤ ਜਿਹੜੀ ਤਰਜਮਾਨੀ ਕਰਦੇ ਆ ਉਹ ਉਸ ਵਕਤ ਦੇ ਸਮਾਜ ਦੀ ਕਰਦੇ ਆ ਕਿ ਆਮ ਤੌਰ 'ਤੇ ਪਿੰਡ ਜਦੋਂ ਬੰਦਾ ਹੁੰਦਾ ਕਈ ਵਾਰੀ ਉਹ ਵੈਪਨ ਬਣਾ ਲੈਂਦਾ, ਬਟ ਇਹ ਸੈਲਫ ਡਿਫੈਂਸ ਲਈ ਹੁੰਦਾ।
ਰਾਈਟ,
ਉਸ ਫਿਲਮ ਜਿਹੜਾ ਉਹ ਜਿਹੜਾ ਉਸ ਵੀਡੀਓ 'ਚ ਅਸੀਂ ਕਰੈਕਟਰ ਬਣਾਇਆ ਸੀ ਉਹ ਨੈਗੇਟਿਵ ਹੀ ਬਣਾਇਆ ਸੀ।
ਸੈਲਫ ਡਿਫੈਂਸ, ਓਕੇ, ਠੀਕ ਹੈ।
ਉਹਨੂੰ ਹੀਰੋ ਨਹੀਂ, ਉਹਦੇ 'ਚ ਉਹ ਹੀਰੋ ਨਹੀਂ ਸੀ। ਇਸ ਤਰ੍ਹਾਂ ਜਦੋਂ ਕਬਜ਼ਾ ਸੀ, ਕਬਜ਼ਾ ਤਾਂ ਖੈਰ ਯਥਾਰਥ ਹੈ, ਤੁਹਾਨੂੰ ਆਪ ਹੀ ਲੈਣਾ ਪੈਂਦਾ ਕੋਰਟ 'ਚੋਂ ਕੇਸ ਜਿੱਤ ਕੇ ਵੀ, ਉਹ ਇੱਕ ਤਰਾਸਦੀ ਵੀ ਹੁੰਦੀ ਹੈ।
ਠੀਕ ਹੈ ਜੀ। ਹੂੰ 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 ਜੀ।
ਇਹ ਸਿੰਬੋਲਿਕ ਚੀਜ਼ਾਂ ਹੁੰਦੀਆਂ, ਸਮਝਣ ਦੀ ਲੋੜ ਹੈ।
ਜੀ। ਮਾਨ ਸਾਹਿਬ ਹੁਣ ਜ਼ਿਆਦਾਤਰ ਕਿੱਥੇ ਰਹਿੰਦੇ ਨੇ ਵੈਸੇ ਆਮ?
ਮਿੱਤਰਾਂ ਦਾ ਕੋਈ ਘਰ-ਬਾਰ ਨਹੀਂ, ਉੜਦੇ ਹਵਾ 'ਚ ਯਾਰ।
ਹਾਂ। ਹੂੰ।
ਅਸੀਂ ਹੁਣ ਇੱਥੇ ਆ, ਬਸ ਇੱਥੋਂ ਅਸੀਂ ਨਿਕਲ ਜਾਂਗੇ ਤੇ ਅਸੀਂ ਬੰਬੇ ਸਾਡਾ ਪ੍ਰੋਗਰਾਮ ਹੈ, ਉਸ ਤੋਂ ਬਾਅਦ ਅਸੀਂ ਫਿਰ ਆ ਫਿਲਮ 'ਚ ਲੱਗ ਜਾਂਗੇ ਅੱਗੇ ਅਕਤੂਬਰ 'ਚ।
ਠੀਕ ਹੈ ਜੀ। ਹੂੰ। ਕਈ ਵਾਰ ਨਾ ਮੈਂ ਨਾ ਤੁਹਾਨੂੰ ਮਤਲਬ ਕੰਪੇਅਰ ਕਰ ਦਿੰਦਾ ਇੱਕ ਆਮ ਘਰੇ ਵੀ ਵੀ ਅਸੀਂ ਨਾ ਸਲਮਾਨ ਖਾਨ, ਜਿੱਦਾਂ ਵੀ ਸਲਮਾਨ ਖਾਨ ਨੇ ਬਹੁਤ ਸਾਰੇ ਇਹੋ ਜਿਹੇ ਆਰਟਿਸਟ ਜਿਹੜੇ ਨਵੇਂ ਲੈ ਕੇ ਆਉਂਦੇ ਹੈ ਨਾ, ਤੁਹਾਨੂੰ ਕਈ ਵਾਰ ਦੇਖ ਕੇ ਲੱਗਦਾ ਤੁਸੀਂ ਵੀ ਜਾਣੀ ਬਹੁਤ ਕੁਛ ਸਮਾਜ ਨੂੰ ਜਾਂ ਆਪਣੇ ਤੁਸੀਂ ਆਪਣੇ ਕਹਿ ਲਓ ਗਾਇਕੀ ਦੇ ਖੇਤਰ ਦੇ ਵਿੱਚ ਬਹੁਤ ਸਾਰੇ ਆਰਟਿਸਟ ਨਵੇਂ ਲੈ ਕੇ ਆਉਂਦੇ ਹੈ ਨਾ, ਵਧੀਆ ਲੱਗਦਾ ਜੀ ਤੁਸੀਂ ਚਲੋ ਜੁੜੇ ਹੋਏ ਹੋ। ਅਤੇ ਹੂੰ।
ਇਹ ਬਹੁਤ ਆਰਟਿਸਟ ਆ ਜਿਨ੍ਹਾਂ ਨੇ ਮਤਲਬ ਕਿੰਨੇ ਟੂਰਨਾਮੈਂਟ 'ਚ ਅਸੀਂ ਉਹਨਾਂ ਨੂੰ ਗਵਾਇਆ, ਉਹਨਾਂ ਨੇ ਮੇਰਾ ਨਾਮ ਪਾ ਕੇ ਵੀ ਗਾਇਆ।
ਠੀਕ ਹੈ ਵੀਰੇ, ਕਿਉਂਕਿ ਤੁਸੀਂ ਮੇਰੇ ਹਿਸਾਬ ਨਾਲ ਤੁਸੀਂ ਉਹ ਸਟਰਗਲ ਦੇਖੀ ਹੋਈ ਹੈ ਜੀ, ਕੋਈ ਇੱਦਾਂ ਦੀ ਕੁਛ ਬਚਪਨ ਦੀ।
ਨਹੀਂ, ਸਾਡੀ ਸਟਰਗਲ ਥੋੜ੍ਹੀ ਜਿਹੀ ਡਿਫਰੈਂਟ ਸੀ।
ਹਾਂ, ਮੈਨੂੰ ਉਹ ਥੋੜ੍ਹੀ ਉਹ ਦੱਸ ਦਿਓ।
ਦੇਖੋ, ਦੋ ਦੋ ਤਰ੍ਹਾਂ ਦੀ ਸਟਰਗਲ ਹੁੰਦੀ ਹੈ।
ਹੂੰ।
ਇੱਕ ਤਾਂ ਹੁੰਦਾ ਕਿ ਬੰਦਾ ਆਪਦੇ ਕੰਮ ਜਾਂ ਉਹਨੂੰ ਸਕਸੈਸਫੁਲ ਹੋਣ ਲਈ ਮਤਲਬ ਕੁਛ ਵੀ ਕਰਦਾ।
ਠੀਕ ਹੈ ਜੀ। ਜੀ।
ਇੱਕ ਹੁੰਦੀ ਆ ਮੜਕ, ਅਸੀਂ ਤਾਂ ਮੜਕ ਨਹੀਂ ਛੱਡੀ ਕਦੇ। ਕਿ ਜਿੱਥੇ ਵੀ ਗਾਇਆ, ਮਤਲਬ ਪਹਿਲਾਂ ਵੀ ਜਿੱਥੇ ਜਾਂਦੇ ਸੀ ਉਹ ਆਪ ਦੇ ਮਿੱਤਰ ਜਾਂ ਭਾਈਚਾਰੇ 'ਚ ਜਾਂਦੇ ਸੀ, ਜੇ ਕਿਸੇ ਮੇਲੇ 'ਤੇ ਵੀ ਜਾਂਦੇ ਸੀ ਤਾਂ ਆਪਣੇ ਸਹਿਚਾਰ ਵਾਲੇ ਸੱਜਣ ਹੁੰਦੇ ਸੀ।
ਹੂੰ ਹੂੰ। ਜੀ।
ਉਹਦਾ ਸ਼ੌਕ ਸੀ, ਬਟ ਇੱਦਾਂ ਮਜਬੂਰੀ ਦੇ ਤੌਰ 'ਤੇ ਨਹੀਂ ਗਾਇਆ।
ਸ਼ੌਕ ਸੀਗਾ ਹੈ ਨਾ ਕਦੇ?
ਹਾਂ, ਵੀ ਇਹ ਨਹੀਂ ਹੋਇਆ ਵੀ ਪਹਿਲਾਂ ਤੁਸੀਂ ਕਿਸੇ ਕੰਮ ਲਈ ਲਟਾ ਪੀਂਘ ਹੁੰਦੇ ਹੋ, ਬਾਅਦ 'ਚ ਫਿਰ ਹਵਾ ਖਰਾਬ ਹੋ ਜਾਏ।
ਹਾਂ। ਅੱਛਾ ਜੀ।
ਤਾਂ ਸਾਡੀ ਤਾਂ ਮਹਾਰਾਜ ਦੀ ਕਿਰਪਾ ਕਿ ਸਰਕਲ ਹੀ ਇੱਦਾਂ ਦਾ ਸੀ।
ਹੂੰ।
ਹਾਂ, ਇਹ ਅਖਾੜੇ ਤਾਂ ਅਸੀਂ ਕਾਲਜ ਤੋਂ ਸ਼ੁਰੂ ਕਰਤੇ ਸੀ ਨਾ ਗਾਉਣਾ, ਮਿੱਤਰਾਂ ਪ੍ਰੇਮੀਆਂ ਦੇ ਵਿਆਹ 'ਚ।
ਤੁਸੀਂ ਕਿੱਥੇ ਪੜ੍ਹੇ?
ਮੈਂ ਕਈ ਥਾਂ ਪੜ੍ਹਿਆ, ਮੈਂ ਪਟਿਆਲੇ ਵੀ ਲਾਇਆ ਥੋੜ੍ਹਾ ਜਿਹਾ ਟਾਈਮ, ਮੈਂ ਰੋਪੜ ਵੀ ਪੜ੍ਹਿਆ, ਫਿਰ ਚੰਡੀਗੜ੍ਹ ਵੀ।
ਅੱਛਾ ਜੀ, ਠੀਕ ਹੈ ਜੀ। ਚਲੋ ਅਤੇ ਜਿਹੜਾ ਸ਼ੋਅ ਆਪਣਾ ਹੋ ਰਿਹਾ ਟੋਰਾਂਟੋ ਵਿਖੇ, ਉਹਦੇ ਬਾਰੇ ਕੁਛ ਸਪੈਸ਼ਲ ਕੀ ਹੋ ਸਕਦਾ, ਕੀ ਸੁਣਨ ਨੂੰ ਮਿਲੂ ਦਰਸ਼ਕਾਂ ਨੂੰ?
ਜੀ। ਤੁਸੀਂ ਕੀ ਸੁਣਨਾ?
ਮੈਂ ਤਾਂ ਜੀ ਸਾਰੇ ਤਰ੍ਹਾਂ ਦੇ ਸੁਣਨੇ।
ਤੁਸੀਂ ਆਪਣਾ ਵਿਸ਼ਾ ਲਿਖਾ ਦਿਓ, ਤੁਹਾਨੂੰ ਉਹ ਗਾਣਾ ਸੁਣਾ ਦਾਂਗੇ।
ਠੀਕ ਹੈ, ਮੈਂ ਤਾਂ ਸਾਰੇ ਤਰ੍ਹਾਂ ਦੇ ਸੁਣਨੇ ਚਾਹੁੰਦਾ ਜੀ।
ਨਹੀਂ, ਤੁਸੀਂ ਕੋਈ ਤੁਹਾਨੂੰ ਲੱਗਦਾ ਕਿ ਸਾਨੂੰ ਮਤਲਬ ਕਿਸਾਨੀ ਲਈ ਕੋਈ ਸਪੈਸ਼ਲ ਗੀਤ ਚਾਹੀਦਾ ਜਾਂ ਆਪ ਦੀ ਕਮਿਊਨਿਟੀ 'ਚ ਕਿਹੜੀਆਂ ਕਮੀਆਂ ਉਹਨਾਂ ਲਈ ਸਾਨੂੰ ਇੱਕ ਗੀਤ ਚਾਹੀਦਾ ਕਿ ਬੇਵਜ੍ਹਾ ਜਿਹੜੀ ਈਗੋ ਹੈ, ਸ਼ਾਇਦ ਜਿਹੜੀ ਬੇਵਜ੍ਹਾ ਈਗੋ ਹੈ, ਕਈ ਵਾਰੀ ਸਾਡੀ ਜਿਹੜੀ ਅਗਲੀ ਜਨਰੇਸ਼ਨ ਉਹ ਖੇਤੀ ਵੀ ਤਾਂ ਹੀ ਛੱਡ ਗਈ, ਉਹ ਸ਼ਰਮ ਮਹਿਸੂਸ ਕਰਨ ਲੱਗ ਗਏ, ਮਿੱਟੀ ਪੈਰ ਨੂੰ ਲੱਗ ਜਾਏ।
ਹੂੰ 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 ਹੂੰ। ਠੀਕ, ਹਾਂ, ਬਿਲਕੁਲ ਜੀ, ਹਾਂ। ਹੂੰ ਹੂੰ। ਤਾਂ ਹੀ ਛੱਡ ਗਈ ਜੀ। ਹੂੰ ਹੂੰ।
ਤਾਂ ਮੈਂ ਤਾਂ ਹੁਣ ਇੱਥੇ ਵੀ ਘੰਟਾ ਲਾ ਕੇ ਆਇਆ ਬਾਹਰ, ਮਿੱਟੀ ਵਾਲੇ ਆਹ ਖੇਤ ਵਾਹਿਆ ਸੀ ਉਹਨਾਂ ਨੇ, ਆਹ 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 ਸਾਈਡ 'ਤੇ ਸੂਰਜਮੁਖੀ ਲੱਗੀ ਹੈ, ਤੁਰ ਕੇ ਆਇਆ।
ਅੱਛਾ ਜੀ, ਕਿਆ ਬਾਤ ਆ ਵੀ ਜੱਟ ਟਰੈਕਟਰ 'ਤੇ ਚੜ੍ਹਿਆ ਹੈ, ਉਹੀ ਚੀਜ਼ ਅਸਲੀ ਆ ਹਨਾ।
ਹਾਂ ਹਾਂ, ਦੇਖੋ ਜ਼ਿੰਦਗੀ ਤਾਂ ਇਹ ਮੇਰਾ ਸ਼ੌਕ ਸੀ, ਮੈਂ ਗਾਉਣ ਲੱਗ ਗਿਆ, ਪਰ ਵਿਰਾਸਤੀ ਤੌਰ 'ਤੇ ਤਾਂ ਅਸੀਂ ਖੇਤੀ ਨਾਲ ਜੁੜੇ ਹੋਏ ਹਾਂ।
ਅੱਛਾ ਜੀ। ਖੇਤੀ ਨਾਲ ਜੁੜੇ ਹੋਏ ਆ ਜੀ।
ਅੱਜ ਵੀ ਅਸੀਂ ਤਾਂ ਆਪਦੇ ਪਿੰਡੋਂ ਮੰਗਵਾ ਕੇ ਰੋਟੀ ਖਾਂਦੇ ਹਾਂ।
ਜੀ। ਅਤੇ ਜ਼ਰੂਰ ਜੀ, ਸਾਨੂੰ ਸਮਾਂ ਮਿਲਿਆ, ਅਸੀਂ ਬਾਈ ਜੀ ਉਹਨਾਂ ਨਾਲ ਗੱਲਬਾਤ ਕੀਤੀ ਆ ਹੈ ਨਾ। ਅਤੇ ਇੱਕ ਮਾਨ ਸਾਹਿਬ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਮੇਰਾ ਸਵਾਲ ਆ ਵੀ ਤੁਸੀਂ ਕਿਹਾ ਵੀ ਆਪਣੇ ਇੱਥੇ ਨਾ, ਅਸੀਂ ਬਾਹਰ ਵੀ ਦੇਖਿਆ, ਆਪਣੇ ਬੰਦੇ ਆਪਣੇ ਬੰਦੇ ਲੱਤਾਂ ਖਿੱਚਦੇ ਆ, ਹੋਰ ਕਮਿਊਨਿਟੀਆਂ ਸਾਥ ਦਿੰਦੀਆਂ ਨੇ ਜੀ।
ਹਾਂ, ਇਹ
ਇਹ ਤੁਹਾਨੂੰ ਬਹੁਤ ਲੋਕ ਸੁਣਦੇ ਇੱਥੋਂ।
ਉਹਦੀ ਵਜ੍ਹਾ ਈਗੋ ਹੈ, ਈਗੋ ਹੈ, ਮਤਲਬ ਬੇਵਜ੍ਹਾ ਈਗੋ ਹੈ।
ਹੂੰ
ਦੇਖੋ, ਸੈਲਫ ਰਿਸਪੈਕਟ ਲਈ ਤੁਸੀਂ ਕਈ ਵਾਰੀ ਅੜਦੇ ਹੋ, ਪਰ ਜਿੱਥੇ ਕਬੀਲੇ ਦੀ ਗੱਲ ਹੋਵੇ ਉੱਥੇ ਗਰਦਨ ਸਿੱਟ ਕੇ ਨਾਲ ਤੁਰਨਾ ਚਾਹੀਦਾ।
ਜੀ, ਹੂੰ
ਉੱਥੇ ਕੋਈ ਵੱਡਾ ਛੋਟਾ ਨਹੀਂ ਹੁੰਦਾ।
ਹੂੰ
ਉੱਥੇ ਤੁਹਾਡੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਹੜੇ ਸਾਡੇ ਵੱਡੇ ਹੈ, ਸਾਡੇ ਬਜ਼ੁਰਗ ਹੈ, ਉਹ ਅੱਗੇ ਲੱਗ ਕੇ ਗੱਲ ਕਰਨਗੇ, ਅਸੀਂ ਉਹਨਾਂ ਦੇ ਪਿੱਛੇ ਕੰਧ ਬਣ ਕੇ ਖੜ੍ਹੇ ਹਾਂ।
ਜੀ, ਹੂੰ ਹੂੰ
ਜਿੱਦਣ ਇਹ ਈਗੋ ਮੁੱਕ ਗਈ ਫਿਰ ਦੇਖੋ ਪੰਜਾਬੀ ਉਦਮੀ ਵੀ ਹੈ, ਮਿਹਨਤੀ ਵੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਜੀ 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 ਹੂੰ
ਦੁਨੀਆ ਦੇ ਕਿਸੇ ਮੁਲਕ ਚਲੇ ਜਾਓ, ਉਹਨਾਂ ਨੇ ਅਫਰੀਕਾ 'ਚ ਵੀ ਜਾ ਕੇ ਆਪਣੀਆਂ ਜੜ੍ਹਾਂ ਲਾਈਆਂ, ਜਾਪਾਨ ਵਰਗਾ ਮੁਲਕ ਜਿੱਥੇ ਬਹੁਤ ਘੱਟ ਲੋਕ ਜਾਂਦੇ, ਉੱਥੇ ਵੀ ਸਾਡੇ ਬੰਦੇ ਬੈਠੇ ਆ, ਹੈ ਨਾ।
ਬਿਲਕੁਲ ਜੀ। ਹੂੰ ਜੀ।
ਤੁਸੀਂ ਕਿਤੇ ਚਲੇ ਜਾਓ, ਬਾਲੀ ਚਲੇ ਜਾਓ, ਆਸਟ੍ਰੇਲੀਆ ਵਗ ਜਾਓ, ਕਿਤੇ ਚਲੇ ਜਾਓ, ਅਤੇ ਰਸ਼ੀਆ 'ਚ ਕਿੰਨੇ ਮੁੰਡੇ ਸੈੱਟ ਹੋ ਗਏ।
ਹੂੰ ਹੂੰ
ਅਤੇ ਬਟ ਇੱਕੋ ਪ੍ਰੋਬਲਮ ਹੈ ਵੀ ਅਸੀਂ ਅਸਲ 'ਚ ਮੈਨੂੰ ਇਹਦੀ ਵਜ੍ਹਾ ਲੱਗਦੀ ਹੈ ਕਿ ਸੱਥਾਂ ਨਹੀਂ ਲੱਗਦੀਆਂ।
ਅੱਛਾ ਜੀ।
ਪਹਿਲਾਂ ਜਿਹੜੇ ਪਿੰਡ ਸਾਡੇ ਆਪਣੇ ਤੁਹਾਡੇ ਸਾਡੇ ਪਿੰਡ ਸੀ ਨਾ, ਉਦੋਂ ਦੁਪਹਿਰ ਨੂੰ ਕੰਮ ਨਿਬੇੜ ਕੇ ਤਾਸ਼ ਦੀ ਬਾਜੀ ਲੱਗਦੀ ਸੀ, ਉੱਥੇ ਟੋਲੀਆਂ ਬਣਦੀਆਂ ਸੀ, ਬਜ਼ੁਰਗ ਵੀ ਹੁੰਦੇ ਸੀ, ਬੱਚੇ ਵੀ ਹੁੰਦੇ ਸੀ, ਨੌਜਵਾਨ ਵੀ ਹੁੰਦੇ ਸੀ।
ਹਾਂਜੀ, ਹੂੰ ਲੱਗਦੀ ਸੀ ਜੀ। ਹੂੰ ਹੂੰ ਠੀਕ ਹੈ ਜੀ।
ਉਹ ਇੱਕ ਸਬੱਬ ਹੁੰਦਾ ਸੀ ਇਕੱਠੇ ਹੋਣ ਦਾ।
ਠੀਕ ਹੈ ਜੀ।
ਬੀਬੀਆਂ ਜਦੋਂ ਸਾਂਝਾ ਕੋਈ ਕਾਰਜ ਹੋਣਾ, ਗੁਰੂ ਘਰੇ ਜਾਣਾ, ਸਵੇਰ ਸ਼ਾਮ ਮੱਥਾ ਟੇਕਣਾ, ਫਿਰ ਗੁਰਦੁਆਰੇ ਬੈਠ ਕੇ ਗੱਲਾਂ ਕਰਨੀਆਂ।
ਹੂੰ ਹੂੰ ਹੂੰ
ਜਦੋਂ ਕੋਈ ਲੰਗਰ ਲੱਗਣਾ ਤਾਂ ਸਾਰੇ ਪਿੰਡ ਦੀਆਂ ਬੀਬੀਆਂ ਨੇ ਬਣਾਉ ਬਣਾਉਣਾ ਅਤੇ ਬਜ਼ੁਰਗਾਂ ਅਤੇ ਬੱਚਿਆਂ ਨੇ ਵਰਤਾਉਣਾ।
ਸਾਰੇ ਪਿੰਡ ਦੇ ਇਕੱਠੇ ਹੋਣੇ। ਹੂੰ ਹੂੰ
ਉਹ ਉਹ ਜਿਹੜੀ ਕਮੀ ਹੋ ਗਈ ਉਹ ਉਹ ਸ਼ਾਇਦ ਮੋਬਾਈਲ ਕਰਕੇ ਹੈ। ਇਹਦੀ ਫਰੀਕੁਐਂਸੀ ਬਹੁਤ ਸਟਰੋਂਗ ਹੈ। ਇਹ ਤੁਹਾਨੂੰ ਮਤਲਬ ਇੰਨਾ ਇਹਦੇ 'ਚ ਤੁਹਾਨੂੰ ਆਨੰਦ ਮਿਲਣ ਲੱਗ ਗਿਆ ਤੁਹਾਡੀਆਂ ਅੱਖਾਂ ਨੂੰ, ਤੁਹਾਨੂੰ ਖੱਬੇ ਸੱਜੇ ਪਤਾ ਹੀ ਨਹੀਂ।
ਹੂੰ
ਇਸੇ ਕਰਕੇ ਸ਼ਾਇਦ ਹਰ ਬੰਦਾ ਨੂੰ ਲੱਗਦਾ ਕਿ ਮੇਰੇ ਤੋਂ ਦੁਨੀਆ ਸ਼ੁਰੂ ਹੋ ਗਈ ਅਤੇ ਮੇਰੇ 'ਤੇ ਹੀ ਖਤਮ ਹੋ ਜਾਣੀ, ਵੀ ਇੱਥੋਂ ਸੂਰਜ ਚੜ੍ਹ ਗਿਆ ਇੱਥੇ ਛਿਪਦਾ, ਕਿਉਂਕਿ ਉਹ ਸਾਰਾ ਦਿਨ ਉਹਦੇ 'ਚ ਬਿਜ਼ੀ ਹੈ।
ਹੂੰ ਹੂੰ ਹੂੰ
ਗੁਆਂਢੀ ਦੇ ਘਰ ਅੱਗ ਲੱਗ ਜੇ, ਤੁਹਾਨੂੰ ਬੰਦਾ ਵੀਡੀਓ ਬਣਾਉਂਦਾ।
ਜੀ, ਵੀਡੀਓ ਬਣਾਉਂਦਾ।
ਤਾਂ ਮੈਨੂੰ ਲੱਗਦਾ ਇਹ ਕਮਿਊਨਿਟੀ ਗੈਪ ਨੂੰ ਦੂਰ ਕਰਨ ਲਈ ਸਿਵਲ ਸੁਸਾਇਟੀ ਦਾ ਬਣਨਾ ਬਹੁਤ ਜ਼ਰੂਰੀ ਹੈ, ਜਿਹਦੇ ਵੱਡੇ ਵੀ ਜੋੜਨ ਅਤੇ ਨੌਜਵਾਨ ਵੀ ਜੋੜਨ।
ਠੀਕ ਹੈ ਜੀ। ਹੂੰ ਪੰਜਾਬ, ਹਾਂਜੀ
ਈਵਨ ਗੁਰੂ ਘਰਾਂ 'ਚ ਵੀ ਬਹੁਤ, ਜਿੱਦਾਂ ਆਪਾਂ ਜਦੋਂ ਜਾਂਦੇ ਹਾਂ, ਆਪਾਂ ਬੈਠਦੇ ਹਾਂ, ਮੱਥਾ ਟੇਕ ਕੇ ਵਾਪਸ ਆ ਜਾਂਦੇ ਹਾਂ, ਸਮਾਜਿਕ ਸਹਿਚਾਰ ਘੱਟ ਗਿਆ।
ਜੀ, ਜੀ। ਹੂੰ
ਤੋ ਇਹ ਇਹ ਬਹੁਤ ਜ਼ਰੂਰੀ।
ਪੰਜਾਬ ਦੇ ਹਾਲਾਤ ਕਿਵੇਂ ਨੇ? ਗੁੱਡਾ ਜੀ ਕਿਵੇਂ ਆ?
<laughs> ਨਹੀਂ, ਹੁਣ ਤੁਸੀਂ ਆ ਜਾਓ, ਉੱਥੇ ਟਰੈਕਟਰ ਤਿਆਰ ਹੈ ਧਰਨੇ ਨੂੰ, ਤੁਸੀਂ ਆ ਜਾਓ, ਤੁਹਾਨੂੰ ਉਡੀਕਦੇ ਹਾਂ।
ਠੀਕ ਹੈ ਜੀ।
ਹੁਣ ਤੁਸੀਂ ਬਾਹਰੋਂ ਤਾਂ ਬਹੁਤ ਜ਼ੋਰ ਲਾਉਂਦੇ, ਫਿਰ ਉੱਥੇ ਵੀ ਲਾਓ ਆ ਕੇ।
ਨਹੀਂ, ਮੈਂ ਜਾਂਦਾ ਰਹਿੰਦਾ ਜੀ, ਚਲੋ ਗੇੜਾ ਲੱਗਦਾ ਰਹਿੰਦਾ। ਮੈਂ ਖੰਨੇ ਤੋਂ ਹੀ ਆ ਜੀ, ਇਹ ਮਤਲਬ ਇਕਲਾਹਾ ਪਿੰਡ ਹੈ ਜੀ ਮੇਰਾ।
ਅੱਛਾ, ਇੱਕੋ ਲਾ। ਹਾਂ,
ਹਾਂਜੀ ਹਾਂ। ਅਤੇ ਠੀਕ ਆ ਮਾਨ ਸਾਹਿਬ, ਬਹੁਤ thank you ਜੀ। ਅਸੀਂ ਆਪਣੇ ਦਰਸ਼ਕਾਂ ਨੂੰ ਜਿਹੜੇ ਥੋੜ੍ਹੇ ਜਿਹੇ ਹੈਗੇ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਦਾ ਲਾਈਵ, ਉੱਦਣ ਇਹਦੇ ਦੋਸਤ ਨੇ ਕਿਹਾ ਸੀ ਵੀ ਲਾਈਵ ਦੇ ਕਿੰਗ ਨੇ ਕਰਨ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਮਾਨ ਸਾਹਿਬ ਲਾਈਵ ਦੇ ਕਿੰਗ ਨੇ, ਤਾਂ ਉਹਨਾਂ ਨੇ, ਤੁਸੀਂ ਨਹੀਂ ਕਿਹਾ, ਤੁਹਾਡੇ ਫਰੈਂਡ ਨੇ ਕਿਹਾ ਸੀ, ਕਹਿੰਦੇ ਲਾਈਵ।
ਨਹੀਂ ਨਹੀਂ ਨਹੀਂ, ਮੈਂ ਨਹੀਂ ਕਿਹਾ। ਦੇਖੋ, ਰਾਜਾ ਜਾਂ ਰਾਜਾ ਸ਼ਾਹੀ ਤੋਂ ਤਾਂ ਬਹੁਤ ਔਖੀ ਨਿਜਾਤ ਮਿਲੀ ਹੈ ਪੰਜਾਬੀਆਂ ਨੂੰ।
ਹਾਂ, ਠੀਕ ਹੈ ਜੀ।
ਸਦੀਆਂ ਰਾਜ ਰਿਹਾ, ਆਮ ਕਿਸਾਨ ਤੇ ਮਜ਼ਦੂਰ ਨੇ ਤਾਂ ਗੁਰਬਤ ਕੱਟੀ ਹੈ, ਹੈ ਨਾ।
ਹੂੰ ਹੂੰ ਹੂੰ
ਇਹ ਤਾਂ ਹੁਣ ਇਸ ਪਿਛਲੀ ਸਦੀ ਦੇ ਅਖੀਰ 'ਚ ਆ ਕੇ ਮਕਾਨ ਪੱਕੇ ਹੋਣ ਲੱਗੇ ਆ ਸਾਡੇ ਪਿੰਡਾਂ ਦੇ, ਜਦੋਂ ਸਾਡੇ ਭਰਾ ਬਾਹਰਲੇ ਮੁਲਕਾਂ 'ਚ ਆਏ, ਮਿਹਨਤਾਂ ਕਰੀਆਂ, ਟਰੱਕ ਚਲਾਏ, ਲਗਾਤਾਰ ਸੜਕਾਂ 'ਤੇ ਰਹੇ ਹੈ ਨਾ।
ਜੀ। ਹੂੰ ਹੂੰ ਹੂੰ
ਰਾਜਾ ਰੂਜਾ ਤਾਂ ਮਹਾਰਾਜ ਕਿਸਾਨ ਹੀ ਰੱਖੇ ਸਾਨੂੰ।
ਤੁਹਾਡੀ ਇੱਕ ਵੀਡੀਓ ਮੈਂ ਉਹ ਵੀ ਬਹੁਤ ਸੋਹਣੀ ਦੇਖੀ ਵੀ ਹਰ ਇੱਕ ਘਰ 'ਚ ਇੱਕ ਬੰਦੇ ਨੂੰ ਬਾਹਰ ਜਾਣਾ ਚਾਹੀਦਾ।
ਹਾਂ, ਜਾਣਾ ਚਾਹੀਦਾ।
ਉਹ ਮੈਨੂੰ ਬਹੁਤ ਸੋਹਣੀ ਚੰਗੀ ਲੱਗੀ ਗੱਲ।
ਦੇਖੋ, ਇੱਦਾਂ ਚਾਹੀਦਾ, ਦੇਖੋ ਕਬੀਲੇ ਦਾ ਜੁੜਿਆ ਰਹਿਣਾ ਵੀ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਲੱਗਦਾ ਵੀ ਅਸੀਂ ਬਾਹਰ ਜਾ ਕੇ ਅੱਛੀ ਇਨਕਮ ਕਰ ਸਕਦੇ ਹਾਂ ਜਾਂ ਅਸੀਂ ਅੱਛੇ ਘਰ, ਅੱਛੀਆਂ ਗੱਡੀਆਂ ਬਣਾ ਸਕਦੇ ਹਾਂ, ਤਾਂ ਇੱਕ ਜਦੋਂ ਜਨਰੇਸ਼ਨ ਜਾਂਦੀ ਹੈ, ਜਦੋਂ ਉਹਨਾਂ ਦੇ ਬੱਚੇ ਵੱਡੇ ਹੋ ਜਾਂਦੇ ਆ, ਉਹਨਾਂ ਨੂੰ ਵਾਪਸ ਜਾਣਾ ਚਾਹੀਦਾ ਫਿਰ।
ਓਕੇ ਜੀ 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 ਓਕੇ।
ਬੱਚੇ ਸੈੱਟ, ਜਦੋਂ ਤੁਹਾਨੂੰ ਲੱਗਦਾ ਕਿ ਬਾਹਰ ਬੱਚਾ ਸੈੱਟ ਕਰਨਾ, ਜਦੋਂ ਪੜ੍ਹ ਲਿਖ ਜੇ, ਆਪਦੀ ਜੋਬ ਕਰਨ ਲੱਗ ਜੇ, ਫਿਰ ਪਿਛਲੀ ਪੀੜ੍ਹੀ ਨੂੰ ਵਾਪਸ ਜਾਣਾ ਚਾਹੀਦਾ, ਨਹੀਂ ਤਾਂ ਫਿਰ ਫਿਲਸਤੀਨ ਵਾਲਾ ਹਾਲ ਹੋ ਜਾਊਗਾ ਆਪਣਾ, ਹੈ ਨਾ।
ਠੀਕ ਹੈ। ਓਕੇ ਜੀ। ਹੂੰ
ਉਹ ਹਾਲਾਤ ਬਹੁਤ ਹੀ ਦੂਰ ਨਹੀਂ ਵੈਸੇ।
ਅੱਛਾ ਜੀ।
ਹਾਂ
ਇਹ ਵਿਸ਼ੇ ਗੰਭੀਰ ਨੇ ਜੀ, ਅਸੀਂ ਸਿਰਫ ਹੁਣ ਸ਼ੋਅ ਦੀ ਗੱਲ ਕਰਨੀ।
ਹਾਂ, ਨਹੀਂ, ਇਹ ਤੁਹਾਨੂੰ ਅਠਾਈ 'ਚ ਪਤਾ ਲੱਗ ਜਾਣਾ ਵੀ ਤੁਸੀਂ ਮੈਜੋਰਟੀ 'ਚੋਂ ਕਿ ਮਾਈਨੋਰਿਟੀ 'ਚੋਂ ਪੰਜਾਬ ਵਾਲੇ ਪੰਜਾਬੀ।
ਅੱਛਾ ਜੀ। ਹਾਂ ਹਾਂ ਅਠਾਈ 'ਚ।
ਹਾਂ ਹਾਂ, ਲੱਗ ਜੂਗਾ
ਚਲੋ ਦੇਖਦੇ ਹਾਂ ਜੀ, ਅਠਾਈ ਦੇ ਹਾਲਾਤ ਵੀ ਹੁਣ ਜਲਦੀ ਆਉਣਗੇ।
ਜੀ।
ਤੇ ਇਹ ਸਨ ਬੱਬੂ ਸਿੰਘ ਮਾਨ ਜੀ।
ਸਤਾਈ 'ਚ ਹੋਣੀ ਹੈ ਜਾਂ ਅਠਾਈ 'ਚ? ਹਾਂ, ਸਤਾਈ 'ਚ, ਸੌਰੀ ਮਿਸਟੇਕ, ਸਤਾਈ 'ਚ।
ਓਕੇ, ਸਤਾਈ 'ਚ ਬਸ ਦੋ ਸਾਲ ਹੀ ਰਹਿ ਗਏ, ਡੇਢ ਹੀ ਰਹਿ ਗਏ ਆ।
ਹਾਂ, ਨੇੜੇ ਰਹਿ।
ਹੂੰ ਠੀਕ ਹੈ ਜੀ, ਇਹ ਗੱਲਾਂ ਬਾਤਾਂ ਹੋਰ ਬਹੁਤ ਸਾਰੀਆਂ ਨੇ ਤੇ ਅ, ਹੁਣ ਸ਼ੋਅ ਦੀਆਂ ਤਿਆਰੀਆਂ ਨੇ ਬਸ। ਤੇ ਜਰੂਰ ਜਿੰਨੇ ਕੁ ਭਰਾ ਸਾਡੇ ਵੀਡੀਓ ਦੇਖਦੇ ਆ, ਸ਼ੋਅ 'ਚ ਪਹੁੰਚੋ। ਤੇ ਬੱਬੂ ਮਾਨ ਜੀ ਦਾ ਬਹੁਤ ਧੰਨਵਾਦ, thank you, ਧੰਨਵਾਦ।